ਬੱਚਿਓ, ਬਹੁਤ ਵਾਰੀ ਮੋੜਿਆ ਕਿ ਨਾ ਇਹ ਜਿਹੇ ਜਿਹੜੇ ਸਟੰਟ ਹੈ ਨਾ ਕਰੋ, ਆਪਣੀ ਜਾਨ ਜਿਹੜੀ ਹੈ ਗਵਾ ਲੋਗੇ, ਨਾ ਕਰੋ। ਦੇਖੋ, ਥੱਲੇ ਵਾਲੇ ਪੋਰਸ਼ਨ ਤੋਂ ਉੱਪਰਲੇ ਪੋਰਸ਼ਨ ਦੇ ਉੱਪਰ ਮੋਟਰਸਾਈਕਲ ਚਾੜ੍ਹਿਆ, ਫਿਰ ਟਰੈਕਟਰ ਹੈ, ਟਰੈਕਟਰ ਦੇ ਉੱਪਰ ਤੁਸੀਂ ਕਹਿੰਦੇ ਜੀ ਆਪਾਂ ਸ਼ਾਦੀ ਦੇਖਣ ਚੱਲੇ ਹਾਂ। ਕਿਉਂ ਅੱਗੇ ਬੈਠਣਾ ਉਹਦੇ? ਇੰਨਾ ਰੋਡ ਚੱਲ ਰਿਹਾ ਉਹ। ਆ ਲਓ, ਇਹ ਤੁਹਾਡਾ ਗਿਫਟ ਹੈ ਤੇ ਇਹਨੂੰ ਸੰਭਾਲ ਕੇ ਰੱਖਣਾ ਇਹਨੂੰ। ਬੰਦ ਕਰ ਦੇ। ਇਹ ਉਹੀ ਮੋਟਰਸਾਈਕਲ ਹੈ ਜੀ ਜਿਹੜਾ ਸਿਟੀ ਸੈਂਟਰ ਬੱਸ ਸਟੈਂਡ ਦੇ ਨੇੜੇ ਸਟੰਟ ਮਾਰਦਾ, ਪੌੜੀਆਂ ਚਾੜ੍ਹਦਾ ਤਾਂ ਪੌੜੀਆਂ ਦੇ ਉੱਪਰ ਇਹਨੇ ਜਿਹੜਾ ਮੋਟਰਸਾਈਕਲ ਸੀਗਾ ਪੌੜੀਆਂ ਤੇ ਚੜ੍ਹ ਕੇ ਤੇ ਜਿਹੜੀ ਪਹਿਲੀ ਮੰਜ਼ਿਲ ਹੈ ਉਹਦੇ ਉੱਪਰ ਚਾੜ੍ਹਿਆ ਮੋਟਰਸਾਈਕਲ। ਔਰ ਇਹੀ ਬੱਚਾ ਸ਼ਾਦੀ ਦੇਖਣ ਜਾ ਰਿਹਾ ਤੇ ਟਰੈਕਟਰ ਦੇ ਅੱਗੇ ਬੈਠਾ ਹੈ। ਲਿਆਓ ਕਾਕਾ, ਕਾਗਜ਼ ਲਿਆਓ ਇਹਦੇ। ਤੁਹਾਨੂੰ ਬੱਚਿਓ ਬਹੁਤ ਵਾਰੀ ਮੋੜਿਆ ਕਿ ਨਾ ਇਹ ਜਿਹੇ ਜਿਹੜੇ ਸਟੰਟ ਹੈ ਨਾ ਕਰੋ, ਆਪਣੀ ਜਾਨ ਜਿਹੜੀ ਹੈ ਗਵਾ ਲੋਗੇ, ਨਾ ਕਰੋ। ਦੇਖੋ, ਥੱਲੇ ਵਾਲੇ ਪੋਰਸ਼ਨ ਤੋਂ ਉੱਪਰਲੇ ਪੋਰਸ਼ਨ ਦੇ ਉੱਪਰ ਮੋਟਰਸਾਈਕਲ ਚਾੜ੍ਹਿਆ, ਫਿਰ ਟਰੈਕਟਰ ਹੈ, ਟਰੈਕਟਰ ਦੇ ਉੱਪਰ ਤੁਸੀਂ ਕਹਿੰਦੇ ਜੀ ਆਪਾਂ ਸ਼ਾਦੀ ਦੇਖਣ ਚੱਲੇ ਹਾਂ। ਕਿਉਂ ਅੱਗੇ ਬੈਠਣਾ ਉਹਦੇ? ਇੰਨਾ ਰੋਡ ਚੱਲ ਰਿਹਾ ਉਹ। ਆ ਲਓ, ਇਹ ਤੁਹਾਡਾ ਗਿਫਟ ਹੈ ਤੇ ਇਹਨੂੰ ਸੰਭਾਲ ਕੇ ਰੱਖਣਾ ਇਹਨੂੰ। ਬੰਦ ਕਰ ਦੇ। ਇਹ ਉਹੀ ਮੋਟਰਸਾਈਕਲ ਹੈ ਜੀ ਜਿਹੜਾ ਸਿਟੀ ਸੈਂਟਰ ਬੱਸ ਸਟੈਂਡ ਦੇ ਨੇੜੇ ਸਟੰਟ ਮਾਰਦਾ, ਪੌੜੀਆਂ ਚਾੜ੍ਹਦਾ ਤਾਂ ਪੌੜੀਆਂ ਦੇ ਉੱਪਰ ਇਹਨੇ ਜਿਹੜਾ ਮੋਟਰਸਾਈਕਲ ਸੀਗਾ ਪੌੜੀਆਂ ਤੇ ਚੜ੍ਹ ਕੇ ਤੇ ਜਿਹੜੀ ਪਹਿਲੀ ਮੰਜ਼ਿਲ ਹੈ ਉਹਦੇ ਉੱਪਰ ਚਾੜ੍ਹਿਆ ਮੋਟਰਸਾਈਕਲ। ਔਰ ਇਹੀ ਬੱਚਾ ਸ਼ਾਦੀ ਦੇਖਣ ਜਾ ਰਿਹਾ ਤੇ ਟਰੈਕਟਰ ਦੇ ਅੱਗੇ ਬੈਠਾ ਹੈ। ਲਿਆਓ ਕਾਕਾ, ਕਾਗਜ਼ ਲਿਆਓ ਇਹਦੇ। ਤੁਹਾਨੂੰ ਬੱਚਿਓ ਬਹੁਤ ਵਾਰੀ ਮੋੜਿਆ ਕਿ ਨਾ ਇਹ ਜਿਹੇ ਜਿਹੜੇ ਸਟੰਟ ਹੈ ਨਾ ਕਰੋ, ਆਪਣੀ ਜਾਨ ਜਿਹੜੀ ਹੈ ਗਵਾ ਲੋਗੇ, ਨਾ ਕਰੋ। ਦੇਖੋ, ਥੱਲੇ ਵਾਲੇ ਪੋਰਸ਼ਨ ਤੋਂ ਉੱਪਰਲੇ ਪੋਰਸ਼ਨ ਦੇ ਉੱਪਰ ਮੋਟਰਸਾਈਕਲ ਚਾੜ੍ਹਿਆ, ਫਿਰ ਟਰੈਕਟਰ ਹੈ, ਟਰੈਕਟਰ ਦੇ ਉੱਪਰ ਤੁਸੀਂ ਕਹਿੰਦੇ ਜੀ ਆਪਾਂ ਸ਼ਾਦੀ ਦੇਖਣ ਚੱਲੇ ਹਾਂ। ਕਿਉਂ ਅੱਗੇ ਬੈਠਣਾ ਉਹਦੇ? ਇੰਨਾ ਰੋਡ ਚੱਲ ਰਿਹਾ ਉਹ। ਆ ਲਓ, ਇਹ ਤੁਹਾਡਾ ਗਿਫਟ ਹੈ ਤੇ ਇਹਨੂੰ ਸੰਭਾਲ ਕੇ ਰੱਖਣਾ ਇਹਨੂੰ। ਬੰਦ ਕਰ ਦੇ। ਇਹ ਉਹੀ ਮੋਟਰਸਾਈਕਲ ਹੈ ਜੀ ਜਿਹੜਾ ਸਿਟੀ ਸੈਂਟਰ ਬੱਸ ਸਟੈਂਡ ਦੇ ਨੇੜੇ ਸਟੰਟ ਮਾਰਦਾ, ਪੌੜੀਆਂ ਚਾੜ੍ਹਦਾ ਤਾਂ ਪੌੜੀਆਂ ਦੇ ਉੱਪਰ ਇਹਨੇ ਜਿਹੜਾ ਮੋਟਰਸਾਈਕਲ ਸੀਗਾ ਪੌੜੀਆਂ ਤੇ ਚੜ੍ਹ ਕੇ ਤੇ ਜਿਹੜੀ ਪਹਿਲੀ ਮੰਜ਼ਿਲ ਹੈ ਉਹਦੇ ਉੱਪਰ ਚਾੜ੍ਹਿਆ ਮੋਟਰਸਾਈਕਲ। ਔਰ ਇਹੀ ਬੱਚਾ।